Dharti TV ਦੇਖ ਰਹੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਜਿੱਦਾਂ ਕਿ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਕਿ ਸਸਰਾਲੀ ਪਿੰਡ ਜੋ ਹੈਗਾ ਰਾਹੋਂ ਰੋਡ ਤੇ ਮੌਜੂਦ, ਉਸ ਜਗ੍ਹਾ ਦੇ ਉੱਤੇ ਲਗਾਤਾਰ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਕਿ ਜੋ ਬੰਨ ਨੂੰ ਬਚਾਉਣ ਦੇ ਲਈ, ਔਰ ਸਾਡੇ ਨਾਲ ਮੌਜੂਦ ਨੇ ਡੇਰਾ ਬਾਬਾ ਕੁਸ਼ਾਲ ਸ਼ਾਹ ਜੀ, ਪਿੰਡ ਦਾਦ ਪੱਖੋਵਾਲ ਰੋਡ ਤੋਂ ਮਨੀ ਸਾਈਂ ਜੀ ਦਰਬਾਰ ਦੇ ਜੋ ਮੌਜੂਦ ਗੱਦੀ ਨਸ਼ੀਨ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਅੱਜ ਇਸ ਜਗ੍ਹਾ ਦੇ ਉੱਤੇ ਪਹੁੰਚੇ ਆ, ਇਹਨਾਂ ਵੱਲੋਂ ਵੀ ਸੇਵਾ ਕੀਤੀ ਜਾ ਰਹੀ ਆ, ਜੋ ਥੈਲੇ ਲੈ ਕੇ ਆਏ ਆ ਮਿੱਟੀ ਦੇ ਭਰ ਕੇ। ਸਾਈਂ ਜੀ, ਕੀ ਕਹਿਣਾ ਚਾਹੁੰਦੇ ਹੋ ਅੱਜ ਦੇ?
ਮੈਂ ਤਾਂ ਇਹ ਨੌਜਵਾਨ ਪੀੜ੍ਹੀ ਨੂੰ ਕਹਿਣਾ ਕਿ ਆਓ ਇੱਥੇ ਸਾਥ ਨਿਭਾਓ ਸਭ ਦਾ, ਕਿਉਂਕਿ ਦੇਖੋ ਮੇਲਾ ਸੀਗਾ ਸਰਕਾਰਾਂ ਦਾ, ਉਹ ਆਪਾਂ ਕੈਂਸਲ ਕਰਕੇ ਤੇ ਇੱਥੇ ਹੀ ਆਏ ਆ ਸਾਰੇ ਵੀ। ਮੇਲੇ ਦਾ ਜੋ ਵੀ ਹਿਸਾਬ ਕਿਤਾਬ ਆ, ਪੈਸਾ ਆ, ਉਹ ਵੱਖ-ਵੱਖ ਜਗ੍ਹਾ ਤੇ ਜਿੱਥੇ ਜਿਸ ਚੀਜ਼ ਦੀ ਲੋੜ ਆ, ਮੈਡੀਸਨਸ ਹੋ ਗਈਆਂ ਜਾਂ ਕੁਝ ਹੋਰ ਇਤਿਆਦਿ, ਖਾਣ ਪੀਣ ਨੂੰ ਸਮਾਨ ਹੋ ਗਿਆ, ਕਿਸੇ ਵੀ ਚੀਜ਼ ਦੀ ਲੋੜ ਆ, ਉਹ ਆਪਾਂ ਪੰਜਾਬ ਦੇ ਨਾਲ ਖੜਾਂਗੇ। ਕਿਉਂਕਿ ਦੇਖੋ ਜੀ, ਪੰਜਾਬ ਖੁਸ਼ ਆ ਤੇ ਮੇਲੇ ਹੋਣਗੇ। ਜੇ ਪੰਜਾਬ ਹੀ ਅੱਜ ਦੁੱਖ ਦੀ ਘੜੀ ਵਿੱਚ ਆ ਤੇ ਮੇਲੇ ਕਰਾਉਣ ਦਾ ਕੋਈ ਫਾਇਦਾ ਨਹੀਂ ਆ। ਤੇ ਮੈਂ ਇਹ ਸਾਰੇ ਦਰਬਾਰਾਂ ਅੱਗੇ ਗੁਜ਼ਾਰਿਸ਼ ਕਰਦਾ ਕਿ ਵੀ ਜਿਨ੍ਹਾਂ ਦੇ ਵੀ ਮੇਲੇ ਨੇੜੇ ਆ, ਉਹ ਵੀ ਐਦਾਂ ਕਰਨ ਕਿ ਕੁਛ ਕੁ ਆਪਣੇ ਵੱਲੋਂ ਮਿਹਨਤ ਦੀਆਂ ਕਮਾਈਆਂ ਵੱਲੋਂ ਆਪਣਾ ਇੱਥੇ ਹਿੱਸਾ ਪਾਉਣ ਤੇ ਆਪ ਵੀ ਦਰਬਾਰਾਂ ਵੱਲੇ ਆਉਣ, ਇੱਥੇ ਸੇਵਾ ਕਰਨ ਤੇ ਦਾਤਾ ਸਰਕਾਰ ਸਭ ਪੰਜਾਬ ਨੂੰ ਤੱਤੀ ਵਾ ਨਾ ਲੱਗਣ ਦੇਵੇ ਤੇ ਇੱਥੇ ਵੀ ਸਰਕਾਰਾਂ ਰਹਿਮਤਾਂ ਕਰਨ ਕਿ ਜੋ ਇਹ ਪੰਜਾਬ ਬਚਿਆ ਖਚਿਆ ਰਵੇ, ਹੱਸਦਾ ਵਸਦਾ ਰਵੇ।
ਤੁਹਾਨੂੰ ਕਿੰਨੇ ਦਿਨ ਹੋ ਗਏ ਇੱਥੇ ਆਉਂਦੇ ਨੂੰ?
ਮੈਨੂੰ ਤਾਂ ਜੀ ਅੱਜ ਇੱਥੇ ਪਹਿਲਾ ਦਿਨ ਆ, ਇਸ ਤੋਂ ਪਹਿਲੇ ਹੋਰ ਜਗ੍ਹਾ ਜਾ ਕੇ ਆਏ ਸੀ, ਜਿੱਦਾਂ ਤਰਨਤਾਰਨ ਹੋ ਗਿਆ, ਹੋਰ ਸਾਈਡਾਂ ਤੇ ਜਾ ਕੇ, ਫਿਲੌਰ ਵਾਲੀ ਸਾਈਡ, ਸ਼ਨੀ ਗਾਉਂ ਐਦਾਂ ਦੇਖਦੇ ਪਏ ਆ। ਸਵੇਰੇ ਹੁਣ ਦੇਖਦੇ ਆ, ਅੱਜ ਤਾਂ ਇੱਥੇ ਆ, ਸਵੇਰੇ ਇੱਥੇ ਮੁੰਡੇ ਛੱਡ ਦੇਣੇ ਆ ਤੇ ਆਪ ਆਪਾਂ ਤਰਨਤਾਰਨ ਵਾਲੀ ਸਾਈਡ ਨੂੰ ਜਾਣਾ ਆ, ਉਧਰ ਖਾਣ ਪੀਣ ਦਾ ਸਮਾਨ ਲੈ ਕੇ। ਤੇ ਫਿਰ ਦੇਖੋ ਹੋਰ ਜਿੱਧਰੋਂ ਜਿੱਧਰੋਂ ਕੰਟਰੋਲ ਰੂਮ ਤੋਂ ਫੋਨ ਆਉਂਦੇ ਆ, ਉਧਰ ਉਧਰ ਜਾਈ ਚੱਲਾਂਗੇ।
ਜੀ, ਸੋ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ।
ਸੋ ਜਿੱਦਾਂ ਕਿ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿ ਇਸ ਜੋ ਰਾਤ ਦਾ ਮਾਹੌਲ ਆ ਔਰ ਰਾਤ ਦੇ ਕਰੀਬ 12:30 ਵਜੇ ਦਾ ਟਾਈਮ ਆ। ਜਿੱਦਾਂ ਕਿ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿ ਲਗਾਤਾਰ ਰਾਤ ਦੇ ਟਾਈਮ, ਦਿਨ ਰਾਤ ਜੋ ਸਾਡੇ ਨਾਲ ਡੇਰਾ ਸੱਚਾ ਸੌਦਾ ਦੇ ਜੋ ਸੇਵਾਦਾਰ ਵਲੰਟੀਅਰ ਸਾਡੇ ਨਾਲ ਮੌਜੂਦ ਨੇ ਔਰ ਇਸ ਜਗ੍ਹਾ ਦੇ ਉੱਤੇ ਪੂਰੀ ਜੋ ਸਹਾਇਤਾ ਕਰ ਰਹੇ ਨੇ, ਗੱਲਬਾਤ ਕਰਾਂਗੇ। ਕਿੱਦਾਂ ਦਾ ਮਾਹੌਲ ਹੈ ਜੀ ਇੱਥੇ, ਕੀ ਇਸ ਟਾਈਮ?
ਮਾਹੌਲ ਬਹੁਤ ਕ੍ਰਿਟੀਕਲ ਹੈ ਜੀ। ਬੜੀ ਜਿਹੜੀ ਸਪੀਡ ਆ ਦਰਿਆ ਦੀ, ਬਹੁਤ ਜ਼ਿਆਦਾ, ਘੱਟੋ ਘੱਟ 100 150 ਕਿਲੋਮੀਟਰ ਦੀ ਸਪੀਡ ਆ। ਹੁਣ ਤੋਂ 1 ਘੰਟਾ ਪਹਿਲਾਂ 1.5 ਫੁੱਟ, 100 ਫੁੱਟ ਪਾੜ ਉਰੇ ਨੂੰ ਹੋਰ ਆ ਗਿਆ। ਸਾਡੇ ਵਲੰਟੀਅਰ ਔਰ ਸਾਡੇ ਹੋਰ ਵੀ ਸਾਥੀ ਭਰਾ ਸੇਵਾਦਾਰ ਹੋਰ ਵੀ ਆ, ਬਹੁਤ ਤਨ ਮਨ ਨਾਲ ਸੇਵਾ ਕਰ ਰਿਹਾ। ਸਾਡੀ ਸੰਸਥਾ ਜਿਹੜੀ ਡੇਰਾ ਸੱਚਾ ਸੌਦਾ ਸਰਸਾ ਦੀ ਆ, 3 ਦਿਨ ਤੋਂ ਲਗਾਤਾਰ ਸੇਵਾ ਕਰ ਰਹੀ ਹੈ ਜੀ।
ਤੇ ਜਿੰਨੇ ਤੁਹਾਡੇ ਸੇਵਾਦਾਰ ਆ ਰਹੇ ਆ, ਸੋ ਕਿੰਨਾ ਟਾਈਮ ਸੇਵਾ ਕਰਦੇ ਆ, ਦਿਨ ਜਾਂ ਰਾਤ ਦਾ ਕੀ?
24 ਘੰਟੇ ਦਾ ਹੀ ਸਾਡਾ ਕੰਮ ਆ ਜੀ।
24 ਘੰਟੇ।
24 ਘੰਟੇ ਸਾਡੇ ਵਲੰਟੀਅਰ ਸੇਵਾ ਕਰ ਰਹੇ ਆ ਜੀ। ਜਦੋਂ ਵੀ ਜ਼ਰੂਰਤ, ਹੋਰ ਵੀ ਸੇਵਾਦਾਰ ਨੇ ਸਾਡੀ ਜ਼ਰੂਰਤ ਆ, ਆਈ ਵੀ ਜਾਂਦੇ ਆ। ਘੱਟੋ ਘੱਟ 100 ਦੇ ਕਰੀਬ ਸਾਡੇ ਸੇਵਾਦਾਰ ਹਰ ਵਕਤ ਬੰਨ੍ਹ ਤੇ ਰਹਿੰਦੇ ਆ ਜੀ, ਹਰ ਵਕਤ 24 ਘੰਟੇ।
ਜੀ, ਔਰ ਕੀ ਕਹਿਣਾ ਚਾਹੁੰਦੇ ਹੋ ਜੋ ਚੈਨਲ ਨੂੰ ਜੋ ਦਰਸ਼ਕ ਦੇਖਦੇ ਨੇ, ਇਹਨਾਂ ਨੂੰ ਆਪਣੇ ਵੱਲੋਂ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਅਸੀਂ ਮੈਸੇਜ ਦੇਣਾ ਚਾਹੁੰਦੇ ਹਾਂ ਜੀ ਵੀ ਹੋਰ ਵੀ ਜਿਹੜੀਆਂ ਸੰਸਥਾਵਾਂ ਜਾਂ ਨਗਰ ਨਿਵਾਸੀ ਆ, ਉਹ ਵੀ ਸਾਡਾ ਸਹਿਯੋਗ ਦੇਣ, ਕਿਉਂਕਿ ਇਹ ਕੰਮ ਸਾਂਝਾ, ਕਿਸੇ ਦਾ ਪਰਸਨਲ ਕੋਈ ਕੰਮ ਨਹੀਂ, ਨਾ ਡੇਰਾ ਸੱਚਾ ਸੌਦਾ ਸਰਸਾ ਦਾ ਜਾਂ ਕੋਈ ਹੋਰ ਕਿਸੇ ਦਾ ਵੀ। ਇਹ ਸਾਰਾ ਪਿੰਡ ਦਾ ਕੰਮ ਆ। ਪਿੰਡ ਦੀ ਸੇਵਾ ਲਈ ਹੀ ਸਾਡੀ ਸੰਸਥਾ ਜਾਂ ਹੋਰ ਵੀ ਭਾਈ ਭਰਾ ਜਿੰਨੇ ਵੀ ਸਾਡੇ ਆਏ ਆ, ਸਾਰੇ ਪਿੰਡ ਦੀ ਸਹਿਯੋਗ ਲਈ ਹੀ ਆਏ ਆ, ਨਿਸਵਾਰਥ ਸੇਵਾ ਕਰਦੇ ਆ, ਕੋਈ ਮਤਲਬ ਖਰਚਾ ਨਹੀਂ ਲੈਂਦੇ, ਸਾਰੀ ਆਪਣੇ ਆਪਣੇ ਖਰਚੇ ਤੇ ਜਿੰਨੀਆਂ ਵੀ ਸੰਸਥਾਵਾਂ ਆਈਆਂ, ਸਾਡੇ ਡੇਰਾ ਸੱਚਾ ਸੌਦਾ ਸਰਸਾ ਜਾਂ ਹੋਰ ਵੀ ਕਿਸੇ ਜਗ੍ਹਾ ਤੋਂ ਵਲੰਟੀਅਰ ਹੈ, ਸਾਰੇ ਬਿਨ ਨਿਸਵਾਰਥ ਸੇਵਾ ਕਰ ਰਹੇ ਜੀ।
ਜੀ, ਸੋ ਜਿੱਦਾਂ ਕਿ ਤੁਹਾਨੂੰ ਦਿਖਾ ਰਹੇ ਹਾਂ ਕਿ ਲਗਾਤਾਰ ਜੋ ਵੱਖ-ਵੱਖ ਸੰਸਥਾਵਾਂ ਨੇ ਇਸ ਮੌਕੇ ਦੇ ਉੱਤੇ ਅੱਜ ਜੋ Satluj ਦਾ ਬੰਨ੍ਹ ਹੈ, ਜੋ sasrali colony ਦਾ, ਇਸ ਨੂੰ ਬਚਾਉਣ ਦੇ ਲਈ ਕਿ ਕਿਤੇ ਨਾ ਕਿਤੇ ਜੋ ਪਾਣੀ ਇਸ ਦਾ ਸ਼ਹਿਰ ਵੱਲ ਨੂੰ ਮਾਰ ਨਾ ਕਰੇ, ਉਹਨੂੰ ਬਚਾਉਣ ਦੇ ਲਈ ਬਹੁਤ ਬਹੁਤ ਸੰਸਥਾਵਾਂ ਜਿਹੜੀਆਂ ਨੇ ਇਸ ਜਗ੍ਹਾ ਦੇ ਉੱਤੇ ਵੱਖ-ਵੱਖ ਸੰਸਥਾਵਾਂ ਆ ਕੇ ਆਪਣਾ ਸਹਿਯੋਗ ਕਰ ਰਹੀਆਂ ਨੇ। ਉਹਨਾਂ ਵਿੱਚੋਂ ਡੇਰਾ ਸੱਚਾ ਸੌਦਾ ਦੇ ਜੋ ਵਲੰਟੀਅਰ ਨੇ, ਜੋ ਸੇਵਾਦਾਰ ਨੇ, ਉਹਨਾਂ ਨਾਲ ਅਸੀਂ ਗੱਲਬਾਤ ਕੀਤੀ। ਸੋ ਤੁਹਾਨੂੰ ਇਸ ਚੈਨਲ ਦੇ ਰਾਹੀਂ ਅਸੀਂ ਪੂਰੀ ਜੋ ਕਵਰੇਜ ਦਿੰਦੇ ਰਵਾਂਗੇ। ਸੋ ਨਵੀਆਂ ਖਬਰਾਂ ਦੇਖਣ ਲਈ ਜੁੜੇ ਰਹੋ। ਧੰਨਵਾਦ।